ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿੱਦਾਂ ਵੀ ਅੱਜ ਸਾਡੇ ਵੱਲੋਂ ਤਹਿਸੀਲ ਜਲਾਲਾਬਾਦ ਐਂਡ ਅਬੋਹਰ ਦੇ ਵਿੱਚ ਡਿਸਟ੍ਰਿਕਟ ਪ੍ਰਧਾਨ ਐਲਾਨੇ ਗਏ ਜੀ। ਸਾਥੀਓ, ਇਕੱਲੇ ਆਪਣਾ ਕਹਿ ਲਈਏ ਵੀ ਜਿਹੜੇ ਆਪਣੇ ਵੱਲੋਂ ਬਲੋਕ ਪ੍ਰਧਾਨ ਇਕੱਲੇ ਉਹ ਵੀ ਵਰਕ ਨਹੀਂ ਕਰ ਸਕਦੇ, ਤੁਹਾਡੇ ਸਾਥ ਦੀ ਲੋੜ ਪਏਗੀ ਬਲੋਕ ਲੈਵਲ ਤੋਂ। ਫਿਰ ਇੱਕ ਵੱਡਾ ਇਕੱਠ ਕਰਕੇ ਆਪਾਂ ਸੰਗਰੂਰ ਪਹੁੰਚਣਾ, ਜਿਹੜਾ ਆਪਾਂ 24 ਤਰੀਕ ਦਾ ਪੱਕਾ ਧਰਨਾ ਰੱਖਿਆ ਜੀ। ਉਹਦੇ ਲਈ ਆਪਾਂ ਨੂੰ ਫਾਈਨੈਂਸ਼ੀਅਲ ਦੀ ਸਾਥ ਦੀ ਬਹੁਤ ਲੋੜ ਹੈ ਐਂਡ ਜਿਹੜਾ ਉੱਥੇ ਵੀ ਇਕੱਠ ਹੈਗਾ ਜੀ, ਵੱਧ ਤੋਂ ਵੱਧ ਮੈਂ ਚਾਹੁੰਦਾ ਕਿ ਹਜ਼ਾਰਾਂ ਹਜ਼ਾਰਾਂ ਦੀ ਗਿਣਤੀ 'ਚੋਂ ਇਕੱਠ ਪਹੁੰਚੇ। ਸਾਥੀਓ, ਤੁਸੀਂ ਘਰਾਂ ਦੇ ਵਿੱਚੋਂ ਬਾਹਰ ਆਓ, ਕਿਉਂਕਿ ਅੱਜ ਆਪਾਂ ਵੇਖਿਆ, ਚਲੋ ਪਿਛਲੀ ਵਾਰੀ ਅਸੀਂ ਅਬੋਹਰ ਮੀਟਿੰਗ ਕਰਨ ਆਏ ਸੀ, ਕੁਝ ਸਾਥੀ ਸੀ, ਪਰ ਉਸ ਨਾਲੋਂ ਐਤਕੀਂ ਥੋੜ੍ਹਾ ਬੈਟਰ ਸੀ। ਪਰ ਸਾਥੀਓ, ਆਪਾਂ ਕਹਿ ਲਈਏ ਜੇ ਐਤਕੀਂ 20-25 ਸਾਥੀ ਆਏ ਆ, ਉਹ 20-25 ਸਾਥੀਆਂ ਨਾਲ ਕੁਛ ਨਹੀਂ ਹੋਣਾ, ਕਿਉਂਕਿ ਚਲੋ ਉਹ ਸਾਡੇ ਨਾਲ ਹੈਗੇ ਆ, ਪਰ ਜਿਹੜੇ ਬਾਕੀ ਸਾਥੀ ਹੈਗੇ ਆ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਸਾਰਿਆਂ ਨੂੰ ਬਾਹਰ ਆ ਕੇ ਯੂਨੀਅਨ ਦਾ ਸਾਥ ਦੇਣਾ ਚਾਹੀਦਾ ਹੈ। ਜੇ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਵੀ ਅਸੀਂ ਯੂਨੀਅਨ ਵਿੱਚ ਅੱਗੇ ਆ ਕੇ ਵਰਕ ਕਰਨਾ, ਤੁਹਾਨੂੰ ਖੁੱਲ੍ਹਾ ਸੱਦਾ, ਜਦੋਂ ਮਰਜ਼ੀ ਆ ਕੇ, ਜਦੋਂ ਮਰਜ਼ੀ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਇਸੇ ਮੰਚ 'ਤੇ ਹੀ ਮਿਲਾਂਗੇ, ਤੁਹਾਨੂੰ ਵੀ ਨਾਲ ਕਰਵਾਵਾਂਗੇ। ਜੇ ਯੂਨੀਅਨ ਦੇ ਵਿੱਚ ਵਰਕ ਕਰਨਾ ਹੈ ਨਾ, ਸਾਰੇ ਆਓ। ਬਾਕੀ ਸਾਥੀਓ, ਜਿੱਦਾਂ ਹੁਣ ਜਲਾਲਾਬਾਦ ਮੀਟਿੰਗ ਹੋਈ ਹੈ, ਉੱਥੇ ਵੀ ਇੱਕ ਆਪਣੇ ਵੱਲੋਂ ਸੋਨੂੰ ਜਲਾਲਾਬਾਦ ਨੂੰ ਪ੍ਰਧਾਨ ਲਗਾਇਆ ਗਿਆ। ਦੇਖੋ, ਆਪਣੇ ਜਿਹੜੀ ਇਹ ਫਾਜ਼ਿਲਕਾ ਡਿਸਟ੍ਰਿਕਟ ਹੈਗੀ ਹੈ, ਇਹਦੇ ਵਿੱਚ ਤਹਿਸੀਲਾਂ ਪੈਂਦੀਆਂ ਜਲਾਲਾਬਾਦ ਐਂਡ ਆਪਣੇ ਅਬੋਹਰ। ਸਾਥੀਓ, ਜਿਹੜਾ ਵੱਧ ਤੋਂ ਵੱਧ ਕੈਡਰ ਆ ਨਾ ਆਪਣੇ ਇੱਥੇ ਫਾਜ਼ਿਲਕਾ ਦੇ ਵਿੱਚ ਬੈਠਾ, ਘੱਟ ਤੋਂ ਘੱਟ 15,000 ਕੈਡਰ ਬੈਠਾ ਈਟੀਟੀ ਟੈਟ ਪਾਸ ਵਾਲਾ। ਸਾਥੀਓ, ਤੁਸੀਂ ਖੁਦ ਸੋਚੋ, ਅਜੇ ਆਪਾਂ ਸੌਆਂ ਦੇ ਵਿੱਚ ਘਰਾਂ ਤੋਂ ਬਾਹਰ ਨਹੀਂ ਆ ਰਹੇ, ਹਜ਼ਾਰਾਂ ਦੀ ਤਾਂ ਵੱਡੀ ਗੱਲ ਹੈ। ਸਾਥੀਓ, ਜੇ ਆਪਾਂ ਸੰਗਰੂਰ 24 ਤਰੀਕ ਦਾ ਪ੍ਰੋਟੈਸਟ ਰੱਖਿਆ, ਜਿਹੜੀ ਆਪਣੀ ਉੱਥੇ ਸੀਆਈਡੀ ਰਿਪੋਰਟ ਬਣਨੀ ਹੈ, ਆਪਣੇ ਇੱਕ ਇਕੱਠ ਦੇ ਰੂਪ ਵਿੱਚ ਹੀ ਬਣਨੀ ਹੈ, ਕਿਉਂਕਿ ਸਾਥੀਓ, ਜਿਹੜੀ 9000 ਪੋਸਟਾਂ ਦੀ ਮੰਗ ਕੀਤੀ, ਉਹ ਮੰਗ ਬਹੁਤ ਵੱਡੀ ਹੈ। ਜੇ ਉੱਥੇ ਆਪਣਾ ਇਕੱਠ ਹੀ ਨਾ ਹੋਊਗਾ ਤਾਂ ਤੁਸੀਂ 9000 ਪੋਸਟਾਂ ਦੀ ਕਿੱਥੋਂ ਆਪਾਂ ਨੂੰ ਮਿਲ ਜਾਣਗੀਆਂ? ਜੇ ਆਪਾਂ ਨੂੰ ਇਹ ਗੱਲ ਹੋਏਗੀ, ਅਗਲੇ ਆਖਣਗੇ ਤੁਹਾਡਾ ਇਕੱਠ ਕਰਕੇ ਵਿਖਾਓ, ਨਹੀਂ ਤਾਂ ਅਗਲੇ ਆਖਣਗੇ 9000 ਪੋਸਟਾਂ ਦੀ ਮੰਗ ਕਰਦੇ, ਤੁਹਾਡੇ ਮਗਰ ਤਾਂ ਇਕੱਠ ਹੀ ਨਹੀਂ, 900 ਦੇਣੇ ਅਸੀਂ, ਕੀ ਤੁਸੀਂ 900 ਪੋਸਟਾਂ ਨਾਲ ਖੁਸ਼ ਹੋ ਜਾਓਗੇ? ਸਾਥੀਓ, ਆਪਣੇ ਕੋਲ ਆਹ ਹੀ ਟਾਈਮ ਹੈ, ਜੇ ਆਪਾਂ ਆਹ ਟਾਈਮ ਸੰਭਾਲ ਲਿਆ ਤੇ ਆਪਾਂ ਆਉਣ ਵਾਲੇ ਟਾਈਮ 'ਚ ਸੁਖੀ ਹੋਵਾਂਗੇ, ਕਿਉਂਕਿ ਸਾਥੀਓ, ਸਾਲ ਡੇਢ ਹੀ ਹੈਗਾ ਆਪਣੇ ਕੋਲ, ਤੇ ਜਿਹਦੇ 6 ਮਹੀਨੇ ਆਪਾਂ ਸਾਰਾ ਇਲੈਕਸ਼ਨ ਵਾਲਾ ਸਿਸਟਮ ਕੱਢ ਕੇ ਦਈਏ ਤਾਂ ਸਾਲ ਹੈਗਾ, ਸਾਲ ਨੋਟੀਫਿਕੇਸ਼ਨ ਲੈ ਕੇ ਲਾ ਕੇ ਪੇਪਰ ਦੇ ਕੇ ਸਕੂਲਾਂ ਦੇ ਵਿੱਚ ਜਾਣਾ ਆਪਾਂ। ਤੇ ਸਾਥੀਓ, ਅੱਜ ਜੇ ਆਪਾਂ ਕਹਿ ਦਈਏ ਕਿ 27 'ਚ ਜਾ ਕੇ ਪੋਸਟਾਂ ਆ ਜਾਣਗੀਆਂ, 27 ਦੇ ਵਿੱਚ ਤੁਸੀਂ ਜਾ ਕੇ ਇਹ ਗੱਲ ਕਹਿੰਦੇ ਪੋਸਟਾਂ ਆ ਜਾਣਗੀਆਂ, ਸਾਥੀਓ, ਮੈਂ ਇਹ ਗੱਲ ਕਹਿਣਾ, ਬਿਨਾਂ ਸੰਘਰਸ਼ ਤੋਂ ਤੁਹਾਨੂੰ ਇੱਕ ਵੀ ਪੋਸਟ ਨਹੀਂ ਕਦੇ ਵੀ ਮਿਲੇਗੀ। ਇਹ ਆਪਣਾ ਭੁਲੇਖਾ ਹੈ, ਕਿਉਂਕਿ ਤੁਸੀਂ ਪਿੱਛੇ ਦੇਖ ਲਓ, 5994 ਚੰਨੀ ਸਰਕਾਰ ਦੇ ਕੇ ਗਿਆ ਸੀ, ਇੱਕ ਫਰੈਸ਼ ਭਰਤੀ ਸੀ 5994, ਜਿਹਨੂੰ ਹੁਣ ਤੱਕ ਦੋ ਤੋਂ ਤਿੰਨ ਭਾਗਾਂ 'ਚ ਵੰਡਿਆ ਜਾ ਰਿਹਾ, ਕਦੇ ਬੈਕਲੌਗ ਬਣਾ ਦਿੰਦੇ ਆ, ਕਦੇ ਹੈਂਡੀਕੈਪ ਦੀ ਲਿਸਟ ਜਾਰੀ ਕਰ ਦਿੱਤੀ। ਤੁਸੀਂ ਕਿਉਂ ਨਹੀਂ ਉਹ ਭਰਤੀ ਦੀ ਇੱਕ ਲਿਸਟ ਪੂਰੀ ਕਰਕੇ ਹੁਣ ਤੱਕ ਸਾਡਾ ਪ੍ਰੋਸੈਸ ਸਟਾਰਟ ਕਰਿਆ? ਸਰਕਾਰ ਨੂੰ ਚਾਹੀਦਾ ਸੀ ਜਿਹੜੀ ਭਰਤੀ ਫਰੈਸ਼ ਹੈਗੀ ਹੈ, ਜਿੱਦਾਂ 5994, ਉਹਨੂੰ ਇੱਕ ਲਿਸਟ ਕੰਪਲੀਟ ਕਰਕੇ ਅੱਗੇ ਭੇਜਣਾ ਚਾਹੀਦਾ ਸੀ, ਸਾਰਿਆਂ ਸਕੂਲਾਂ ਜੁਆਇਨ ਕਰਾਉਣਾ ਚਾਹੀਦਾ ਸੀ। ਉਹਦੇ ਬੇਸ ਤੇ ਜੇ ਉਹ ਸਕੂਲਾਂ 'ਚ ਹੁੰਦੇ, ਅੱਜ ਅਸੀਂ ਵੀ 3 ਸਾਲ ਹੋ ਗਏ, 3.5 ਸਾਲ ਹੋ ਗਏ, ਅਸੀਂ ਵੇਟ ਕਰ ਰਹੇ ਵੀ ਸਰਕਾਰ ਸਾਨੂੰ ਅੱਜ ਪੋਸਟਾਂ ਦੇਵੇਗੀ।
ਕਿਉਂਕਿ ਸਾਥੀਓ, ਤੁਹਾਨੂੰ ਪਤਾ ਹੀ ਹੈ, ਪਿੱਛੇ ਜਦੋਂ ਆਪਣੀ ਈਟੀਟੀ ਕੈਡਰ 994 ਹੋਇਆ ਸੀ, 5 ਮਾਰਚ 2023 ਨੂੰ ਹੋਇਆ ਸੀ, ਤੇ ਉਸ ਤੋਂ ਬਾਅਦ ਆਪਣਾ ਸ਼ਾਇਦ 12 ਮਾਰਚ ਤੋਂ ਬਾਅਦ 12 ਮਾਰਚ 2023 ਨੂੰ ਪੀਐਸਟੈਟ ਹੋਇਆ ਸੀ। ਉਦੋਂ ਆਪਣੀ ਸਿੱਖਿਆ ਮੰਤਰੀ ਨਾਲ ਮੀਟਿੰਗ ਹੋਈ ਸੀ, ਤਾਂ ਆਪਾਂ ਨੂੰ ਅੰਦਰ ਕੀ ਗੱਲ ਕਹੀ ਗਈ ਸੀ ਵੀ ਤੁਸੀਂ ਇੱਕ ਵਾਰੀ 994 ਦਾ ਪੇਪਰ ਹੋ ਲੈਣ ਦਿਓ, ਵੀ ਤੁਹਾਨੂੰ ਹੋਰ ਭਰਤੀ ਦੇ ਦਾਂਗੇ। 2023 ਤੋਂ ਲੈ ਕੇ ਅੱਜ 2025 ਆ ਗਿਆ ਜੀ, ਆਪਾਂ ਨੂੰ ਸਿੱਖਿਆ ਮੰਤਰੀ ਨੇ ਕਿਹੜੀ ਪੋਸਟ ਦਿੱਤੀਆਂ? ਪਿੱਛੇ ਸੰਗਰੂਰ ਆਪਾਂ ਰੋਸ ਪ੍ਰਦਰਸ਼ਨ ਕੀਤਾ, ਆਪਾਂ ਨੂੰ ਇੱਕ ਮੀਟਿੰਗ ਮਿਲੀ। ਮੀਟਿੰਗ ਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਿਆ? 8 ਤਰੀਕ ਦੀ ਮੀਟਿੰਗ ਮਿਲੀ, ਉੱਥੇ ਗਏ ਰਾਤ ਇੱਥੋਂ ਚੱਲਦੇ ਹਾਂ 2-3 ਵਜੇ, ਅਗਲੇ ਦਿਨ ਰਾਤੀ 10 ਤੋਂ 12 ਵੱਜ ਜਾਂਦੇ ਪਹੁੰਚਦੇ, ਜਿਹਦੇ ਦੋ ਮੇਰੇ ਭੈਣਾਂ ਵੀ ਸੀ, ਘਰੇ ਛੱਡ ਕੇ ਆਇਆ ਗਿਆ। ਸਾਥੀਓ, ਜਿਹਦੇ 'ਚ ਖੱਜਲ ਖੁਆਰੀ ਕਰਕੇ ਉੱਥੇ 9 ਤਰੀਕ ਨੂੰ ਮੀਟਿੰਗ ਹੋਈ, ਜਿਹੜਾ 5 ਤੋਂ 7000 ਰੁਪਏ, ਜਿਹੜਾ 50-50 ਰੁਪਏ ਸਾਰਾ ਕੋਈ 100 ਕੇ ਦਿੰਦਾ, ਕੋਈ 500 ਦਿੰਦਾ, ਕੈਡਰ ਇਕੱਠਾ ਕਰਕੇ ਆਪਣੇ ਪੈਸੇ ਦੀ ਵੀ ਬਰਬਾਦੀ ਹੋਈ। ਸਾਥੀਓ, ਉਸ ਤੋਂ ਬਾਅਦ 12 ਤਰੀਕ ਦੀ ਮੀਟਿੰਗ ਮਿਲੀ। 12 ਤਰੀਕ ਨੂੰ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ, ਉਹ ਵੀ ਮੀਟਿੰਗ ਹੈ ਨਹੀਂ। ਉਸ ਤੋਂ ਬਾਅਦ ਲਾਲਚ ਦਿੱਤਾ ਕਿ ਤੁਹਾਡੀ 15 ਤੋਂ ਬਾਅਦ ਮੀਟਿੰਗ ਹੋਏਗੀ। 16 ਨੂੰ ਉੱਥੋਂ ਦੇ ਜਿਹੜੇ ਸਪੈਸ਼ਲ ਸੈੱਲ ਦੇ ਗੁਰਬਚਨ ਸਿੰਘ ਸੀ ਸ਼ਾਇਦ, ਉਹਨਾਂ ਨਾਲ ਗੱਲ ਕੀਤੀ ਗਈ, ਕਹਿੰਦੇ ਅਜੇ ਵੀ ਤੁਹਾਡੀ ਕੋਈ ਮੀਟਿੰਗ ਨਹੀਂ ਹੈ। ਸੁਖਪਾਲ ਸਿੰਘ। ਬਾਕੀ ਸਾਥੀਓ ਦੇਖੋ, ਜੇ ਆਪਾਂ ਨੇ ਉਸ ਸਮੇਂ ਸੰਗਰੂਰ ਪ੍ਰਸ਼ਾਸਨ ਨੇ ਡੀਸੀ ਮੈਡਮ ਵੱਲੋਂ ਜਿਹੜਾ ਆਪਾਂ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਕਿ ਤੁਹਾਡੀ ਸਿੱਖਿਆ ਮੰਤਰੀ ਨਾਲ ਮੀਟਿੰਗ ਹੈ, ਜਦੋਂ ਪ੍ਰਸ਼ਾਸਨ ਆਪਣੇ ਨਾਲ ਨਹੀਂ ਖੜਿਆ, ਆਪਾਂ ਹੁਣ ਜਿਹੜਾ 24 ਤਰੀਕ ਨੂੰ ਧਰਨਾ ਰੱਖਿਆ, ਪੱਕਾ ਧਰਨਾ, ਆਪਾਂ ਉਦੋਂ ਉੱਠਾਂਗੇ ਜਦੋਂ ਆਪਾਂ ਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਤੁਸੀਂ ਆ ਪਿੱਛੇ ਪੋਸਟਰ ਦੇਖ ਸਕਦੇ ਹੋ ਸਾਰੇ ਸਾਥੀ ਵੀ 24 ਤਰੀਕ ਦਾ। ਕਿਸੇ ਨੂੰ ਵੀ ਕੋਈ ਵੀ ਕੋਈ ਕੁਐਸਚਨ ਹੁੰਦਾ, ਜਦੋਂ ਮਰਜ਼ੀ ਇਸ ਨੰਬਰ ਤੇ ਕਾਲ ਕਰੋ, ਤੁਹਾਡਾ ਹਰ ਇੱਕ ਕੁਐਸਚਨ ਦਾ ਜਵਾਬ ਦਿੱਤਾ ਜਾਏਗਾ। ਕਿਉਂਕਿ ਸਾਥੀਓ, ਜਿਹੜਾ ਵੀ ਇਹ ਪੱਕਾ ਧਰਨਾ ਸਾਥੀਓ, ਇਹ ਮੰਨ ਕੇ ਚਲੋ ਮੈਂ ਇਕੱਲਾ ਜਾਂ ਮੇਰੀ ਯੂਨੀਅਨ ਰਲ ਮਿਲ ਕੇ ਅਸੀਂ 20 ਬੰਦੇ ਆ ਕੇ ਲਾ ਕੇ ਧਰਨਾ ਨਹੀਂ ਲਾ ਸਕਦੇ। ਜਿਹੜਾ ਇਹ ਪੱਕਾ ਧਰਨਾ ਲੱਗਣਾ, ਇਹ ਸਾਰਿਆਂ ਦੇ ਸਾਥ ਨਾਲ ਲੱਗਣਾ ਸਾਥੀਓ, ਕਿਉਂਕਿ ਇਹਦੇ ਲਈ ਆਪਾਂ ਨੂੰ ਵੱਡੇ ਇਕੱਠ ਦੀ ਲੋੜ ਆ। ਅੱਜ ਵੀ ਅਸੀਂ ਅਬੋਹਰ ਆਏ ਸਾਥੀਓ, ਜੇ ਅਸੀਂ ਘਰ ਵੀ 2-2 ਮਹੀਨੇ ਹੋ ਗਏ ਘਰ ਛੱਡ ਰਹੇ ਸਾਥੀਓ, ਅਸੀਂ ਤੁਹਾਡੇ ਕੋਲ ਤਾਂ ਇੱਕ ਦਿਨ ਹੀ ਮੰਗਦੇ ਹੁੰਦੇ ਹਾਂ ਸਾਥੀਓ ਕਿ ਤੁਸੀਂ 4-4 ਸਾਲ ਜਾਂ 2-2 ਸਾਲ ਜਾਂ ਸਾਲ ਸਾਲ ਅਕੈਡਮੀ ਪੜ੍ਹ ਕੇ ਜੇ ਪੋਸਟਾਂ ਹੀ ਨਾ ਆਈਆਂ, ਆਖਰ ਡਿਗਰੀਆਂ ਤੁਹਾਡੀਆਂ ਕਿਹੜੇ ਕੰਮ ਦੀਆਂ? ਫਿਰ ਤੋਂ ਹੀ ਗੱਲ ਅੱਗ 'ਚ ਲਾ ਕੇ ਆਪਾਂ ਫੂਕ ਦਈਏ। ਸਾਥੀਓ, ਆਹ ਟਾਈਮ ਹੈਗਾ, ਆਪਾਂ ਘਰੋਂ ਬਾਹਰ ਨਿਕਲੀਏ ਤੇ ਜਲਦੀ ਤੋਂ ਜਲਦੀ ਆਪਾਂ ਜਿਹੜਾ ਨੋਟੀਫਿਕੇਸ਼ਨ ਲੈ ਸਕੀਏ, ਕਿਉਂਕਿ ਇਕੱਠ ਨੇ ਨਿਰਧਾਰਿਤ ਕਰਨਾ ਹੈ। ਕਿਉਂਕਿ ਸਾਥੀਓ, ਅਸੀਂ ਜਿੱਥੇ ਜਾਂਦੇ ਹਾਂ, ਆਪਾਂ ਕਹਿ ਲਈਏ ਪੋਜ਼ਿਟਿਵ ਰਿਸਪੌਂਸ ਆਪਾਂ ਨੂੰ ਅਜੇ ਤੱਕ ਕੋਈ ਖਾਸ ਨਹੀਂ ਦੇਖਣ ਨੂੰ ਮਿਲਿਆ। ਜੇ ਕਿਸੇ ਡਿਸਟ੍ਰਿਕਟ ਜਾਂਦੇ, 10 ਤੋਂ 15 ਸਾਥੀ ਨਿਕਲਦੇ, ਜਦ ਕਿ ਉੱਥੇ ਕੈਡਰ 5 ਤੋਂ 7000 ਹੁੰਦਾ। ਕਿਉਂ ਸਾਥੀਓ, ਤੁਹਾਨੂੰ ਜੋਬ ਮਿਲੇਗੀ, ਸਾਨੂੰ ਕੋਈ ਡਬਲ ਤਨਖਾਹ ਮਿਲੂਗੀ? ਦੱਸੋ, ਤੁਹਾਡੇ ਬਰਾਬਰ ਅਸੀਂ ਹੈਗੇ ਹਾਂ, ਬਰਾਬਰ ਹੀ ਨੌਕਰੀ ਮਿਲਣੀ, ਜੇ ਲੱਗ ਗਏ ਤਾਂ ਬਰਾਬਰ ਹੀ ਸਾਰਾ ਕੁਝ ਚੱਲਣਾ। ਸਾਥੀਓ, ਅੱਜ ਵੀ ਟਾਈਮ ਇਹਨੂੰ ਸੰਭਾਲ ਲਓ, ਆਪਣੇ ਹੱਕ ਨੇ। ਸੰਘਰਸ਼ ਉਦੋਂ ਲੜਿਆ ਜਾਂਦਾ ਜਦੋਂ ਆਪਦੇ ਹੱਕਾਂ ਦੇ ਆਪਾਂ ਨੂੰ ਆਪਦੇ ਹੱਕ ਨਹੀਂ ਮਿਲ ਰਹੇ। ਇਹ ਸੋਚ ਲਓ, ਅੱਜ ਆਪਣੇ ਹੱਕ ਆਪਣੇ ਤੋਂ ਦੂਰ ਜਾ ਰਹੇ ਨੇ। ਜੇ ਅੱਜ ਆਪਾਂ ਟਾਈਮ ਨਾ ਸੰਭਾਲਿਆ ਤਾਂ ਤੁਸੀਂ ਫਿਰ ਬਾਅਦ ਵਿੱਚ ਕਹੋਗੇ ਵੀ ਯੂਨੀਅਨ ਨਹੀਂ ਖੜੀ। ਬਾਅਦ 'ਚ ਤੁਸੀਂ ਇਹੀ ਸਾਨੂੰ ਕਹਿਣਾ ਕਿ ਯੂਨੀਅਨ ਨਹੀਂ ਖੜੀ। ਯੂਨੀਅਨ ਫਿਰ ਕੀ ਕਹੂਗੀ ਤੁਹਾਨੂੰ? ਜਦੋਂ ਤੁਸੀਂ ਸਾਡੇ ਨਾਲ ਨਹੀਂ ਖੜਦੇ, ਯੂਨੀਅਨ ਕਿੱਥੋਂ ਖੜ ਜੂਗੀ? ਆਖਰ ਯੂਨੀਅਨ ਨੂੰ ਅੱਗੇ 2 ਮਹੀਨੇ ਹੋ ਗਏ ਘਰ ਬਾਰ ਛੱਡੇ ਹੋਏ ਕੰਮ ਕਰ ਰਹੇ ਨੇ। ਜੇ ਅੱਜ ਤੁਸੀਂ ਨਹੀਂ ਖੜ ਰਹੇ, ਆਖਰ ਫਿਰ ਯੂਨੀਅਨ ਵੀ ਬੈਠ ਹੀ ਜੂਗੀ। ਜੇ ਤੁਹਾਡਾ ਸਾਥ ਮਿਲਿਆ ਤਾਂ ਅਸੀਂ ਲਾਸਟ ਤੱਕ ਤੁਹਾਡੇ ਨਾਲ ਹੈਗੇ ਹਾਂ। ਜਿੰਨਾ ਟਾਈਮ ਤੁਸੀਂ ਜੋਬ ਤੇ ਨਹੀਂ ਜਾਂਦੇ, ਜੋਬ ਤੋਂ ਬਾਅਦ ਵੀ 100 ਪ੍ਰੋਬਲਮ ਆਉਂਦੀਆਂ ਨੇ। ਤੁਹਾਨੂੰ ਪਤਾ ਸਕੂਲਾਂ ਵਿੱਚ 100 ਪ੍ਰੋਬਲਮ ਹੁੰਦੀਆਂ।
ਕਦੇ ਮੈਡੀਕਲ ਕਰਾਉਣਾ ਜਾਂ ਕਦੇ ਕੀ ਕਰਾਉਣਾ, ਉੱਥੇ ਵੀ ਜਾ ਕੇ ਯੂਨੀਅਨ ਕੰਮ ਆਉਂਦੀ ਆ। ਤੇ ਤੁਸੀਂ ਅੱਜ ਇਹ ਚੀਜ਼ਾਂ ਸੋਚ ਰਹੇ ਕਿ ਤੁਹਾਨੂੰ ਘਰੇ ਬੈਠੇ ਜੋਬ ਮਿਲ ਜੂਗੀ, ਪਰ ਜਿਹੜੇ ਸਾਥੀ ਸਾਥ ਦੇ ਰਹੇ, ਸਾਰਿਆਂ ਨਾਲੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਪਰ ਜਿਹੜੇ ਨਹੀਂ ਵੀ ਦੇ ਰਹੇ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਸਾਰੇ ਸਾਥੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਸਾਥੀਓ ਆਪਣੇ ਕੋਲ ਟਾਈਮ ਜ਼ਿਆਦਾ ਨਹੀਂ ਹੈਗਾ। ਜੇ ਆਪਾਂ ਕਹਿ ਦਈਏ ਕਿ ਲੰਬਾ ਸਮਾਂ ਬੈਠ ਕੇ ਆਪਾਂ ਨੂੰ ਪੋਸਟਾਂ ਮਿਲ ਜਾਣਗੀਆਂ ਜਾਂ ਅਕੈਡਮੀ 'ਚ ਪੜ੍ਹਿਆ ਪੋਸਟਾਂ ਮਿਲ ਜਾਣਗੀਆਂ, ਸਾਥੀਓ ਅਸੀਂ ਕਹਿੰਦੇ ਤੁਸੀਂ ਪੜ੍ਹੋ, ਪਰ ਸਾਨੂੰ ਇੱਕ ਅੱਧਾ ਦਿਨ ਮਹੀਨੇ ਦੇ ਵਿੱਚ ਦੇਤਾ ਕਰੋ। ਜਦੋਂ ਅਸੀਂ ਤੁਹਾਨੂੰ ਆਵਾਜ਼ ਲਾਉਂਦੇ ਹਾਂ, ਸਾਨੂੰ ਵੀ ਥੋੜ੍ਹਾ ਲੱਗੇ ਵੀ ਸਾਡੇ ਨਾਲ ਕੈਡਰ ਹੈਗਾ। ਜਦੋਂ ਤੁਸੀਂ ਸਾਡੇ ਨਾਲ ਖੜ੍ਹੇ ਹੋਗੇ ਨਾ, ਭਾਵੇਂ ਪਿੱਛੇ ਖੜ੍ਹ ਜਾਓ, ਭਾਵੇਂ ਨਾਲ ਆ ਕੇ ਬਰਾਬਰ ਯੂਨੀਅਨ 'ਚ ਖੜ੍ਹ ਜਾਓ, ਅਸੀਂ ਇਹ ਜਿਹੇ ਇਨਸਾਨ ਹੈਗੇ ਹਾਂ ਵੀ ਅਸੀਂ ਨਾਲ ਖੜਵਾ ਕੇ ਖੁਸ਼ ਹੈਗੇ ਹਾਂ। ਜੇ ਪੂਰੇ ਕੋਈ ਯੂਨੀਅਨ ਵਿੱਚ ਆ ਕੇ ਵਰਕ ਵੀ ਕਰਨਾ ਚਾਹੁੰਦਾ ਨਾ, ਕਹਿੰਦਾ ਮੈਂ ਸੂਬਾ ਪ੍ਰਧਾਨ ਬਣਨਾ, ਵਰਕ ਕਰੇ, ਮੈਂ ਇੱਥੇ ਖੜ੍ਹਿਆ, ਮੈਂ ਸੂਬਾ ਪ੍ਰਧਾਨ ਨਾਂ ਤੇ ਇਹ ਗੱਲ ਕਹਿੰਦਾ, ਮੈਂ ਖੁਦ ਸੂਬਾ ਪ੍ਰਧਾਨ ਉਹਨੂੰ ਲਾ ਕੇ ਨਾਲ ਵਰਕ ਕਰੂੰਗਾ ਬਰਾਬਰ, ਪਰ ਕੰਮ ਕਰਨ ਵਾਲੇ ਅੱਗੇ ਆਓ ਵੀਰੇ, ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ ਸਾਥੀਓ। ਬਾਕੀ ਸਾਥੀਓ ਸਾਰਿਆਂ ਨੂੰ ਲਾਸਟ ਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਸੰਗਰੂਰ ਆਪਾਂ 24 ਤਰੀਕ ਦਾ ਪੱਕਾ ਧਰਨਾ ਰੱਖਿਆ, ਉਹਦੇ ਤੇ ਜ਼ਰੂਰ ਪਹੁੰਚੋ, ਕਿਉਂਕਿ ਇਹ ਪੋਸਟ ਤੁਹਾਨੂੰ ਪਹਿਲਾਂ ਵੀ ਰਿਵਾਇਤ ਕੀਤਾ ਕਿ ਗਰੁੱਪਾਂ ਦੇ ਵਿੱਚ ਜਿਨ੍ਹਾਂ ਕੋਲ ਨਹੀਂ ਵੀ ਪਹੁੰਚਿਆ, ਆਪਣਾ ਜਿੱਦਾਂ ਜਾਂ ਹੁਣ ਗੁਰੂਕੁਲ ਆਪਣੇ ਪਹੁੰਚੇ ਸੀ ਅਕੈਡਮੀ ਵਿਖੇ, ਤੇ ਜਿਹੜਾ ਸਾਥੀਆਂ ਕੋਲ ਨਹੀਂ ਪਹੁੰਚਿਆ, ਇਹ ਪੋਸਟਰ ਸਾਰੇ ਸਾਥੀ ਆਪਣੇ ਮਿੱਤਰ ਦੋਸਤਾਂ ਸਾਰਿਆਂ ਨੂੰ ਸ਼ੇਅਰ ਕਰੋ, ਕਿਉਂਕਿ ਸਾਥੀਓ ਆਪਣੇ ਇੱਕ ਵੱਡੇ ਇਕੱਠ ਨਾਲ ਹੀ ਆਪਾਂ ਆਪਣੀ ਮੰਜ਼ਿਲ ਨੂੰ ਪਾਉਣਾ। ਅੱਗੇ ਮੇਰੇ ਵੀਰ ਆਪਣੇ ਜਨਰਲ ਸਕੱਤਰ ਰਜਿੰਦਰ ਜੀ ਗੱਲ ਕਰਨਗੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਹ ਤੋਂ ਪਹਿਲਾਂ ਆਪਣੇ ਸੁਨੀਲ ਬਾਈ ਸੂਬਾ ਪ੍ਰਧਾਨ ਜੀ, ਇਹਨਾਂ ਨੇ ਦੱਸਿਆ ਵੀ ਸੰਘਰਸ਼ ਤੋਂ ਬਿਨਾਂ ਵੀ ਕੋਈ ਹੱਲ ਨਹੀਂ ਹੈਗਾ ਨਾ। ਸਰਕਾਰ ਹੈ ਆਮ ਆਦਮੀ ਦੀ, ਇੱਥੇ ਆਮ ਆਦਮੀ ਰੁਲ ਰਿਹਾ ਹੈ, ਜਿਹੜੇ ਮੰਤਰੀ ਸੰਤਰੀ ਹੈ ਸਾਰੇ ਐਸ਼ ਲੈ ਰਹੇ ਆ। ਸਿੱਖਿਆ ਮੰਤਰੀ ਕੋਲੇ 20-20 ਦਿਨਾਂ 'ਚ ਇੱਕ ਦਿਨ ਹੀ ਟਾਈਮ ਮਿਲਦਾ ਵੀ ਅਸੀਂ ਅਧਿਆਪਕਾਂ ਨਾਲ ਗੱਲ ਕਰੀਏ। ਇਹਨਾਂ ਦਾ ਮੇਨ ਮੁੱਦਾ ਸੀਗਾ ਕਿ ਸਰਕਾਰ ਦਾ ਵੀ ਆਪਾਂ ਸਿਹਤ ਤੇ ਸਿੱਖਿਆ ਤੇ ਜ਼ੋਰ ਦੇਣਾ ਵੀ। ਦੇਖੋ ਇਹ ਸਿੱਖਿਆ ਤੇ ਕੀ ਜ਼ੋਰ ਦੇ ਰਹੇ, ਸਿੱਖਿਆ 'ਚ ਕੀ ਬਦਲਾਅ ਕੀਤਾ ਇਹਨਾਂ ਨੇ। ਜਿਉਂ ਸਰਕਾਰ ਬਣੀ ਹੈ, ਇੱਕ ਭਰਤੀ ਟੀਚਰਾਂ ਦੀ ਦਿੱਤੀ, ਇਹ ਸਿੱਖਿਆ 'ਚ ਬਦਲਾਅ ਲਿਆਉਣਗੇ ਵੀ। ਇਹੀ ਬਦਲਾਅ ਵੀ ਟੀਚਰ ਅਸੀਂ ਭਰਤੀ ਕਰਦੇ ਨਹੀਂ ਕੋਈ। 5994 ਜਿਹੜੀਆਂ ਚੰਨੀ ਸਰਕਾਰ ਪੋਸਟਾਂ ਦੇ ਗਈ, ਇਹਨਾਂ ਨੇ ਤਾਂ ਉਹ ਵੀ ਨਹੀਂ ਪੂਰੀਆਂ ਕਰੀਆਂ। ਬਹੁਤ ਅਸੀਂ ਤਾਂ ਕਹਿੰਦੇ ਬਹੁਤ ਵਧੀਆ ਬਦਲਾਅ ਕੋਈ ਸਰਕਾਰ ਦੇ, ਤੋਂ ਬਾਅਦ ਵੀ ਇਹੀ ਸਰਕਾਰ ਬਣਾਓ, ਠੀਕ ਹੈ ਨਾ। ਆਪਾਂ ਸਾਰੇ ਪੜ੍ਹੇ ਲਿਖੇ ਹਾਂ ਬਈ, ਆਪਾਂ ਆਉਣ ਵਾਲੇ ਸਮੇਂ ਦੇ ਅਧਿਆਪਕ ਹਾਂ। ਇੰਨਾ ਕੁ ਤਾਂ ਦਿਮਾਗ ਆਪਣਾ ਕੰਮ ਕਰਨਾ ਚਾਹੀਦਾ। ਆਪਾਂ ਸਰਕਾਰ ਨੂੰ ਸਵਾਲ ਕਿਉਂ ਨਹੀਂ ਕਰਦੇ? ਸਰਕਾਰ ਕਹਿ ਰਹੀ ਹੈ ਵੀ ਸਾਡੀ ਸਿਹਤ ਤੇ ਸਿੱਖਿਆ ਤੇ ਜ਼ੋਰ ਹੈ, ਸਿੱਖਿਆ ਤੇ ਇਹੀ ਇਹਨਾਂ ਨੇ ਜ਼ੋਰ ਦਿੱਤਾ, ਇਸ ਸਿੱਖਿਆ 'ਚ ਇਹੀ ਇਹਨਾਂ ਨੇ ਬਦਲਾਅ ਲਿਆਂਦਾ ਵੀ ਇੱਕ ਵੀ ਟੀਚਰ ਦੀ ਭਰਤੀ ਨਹੀਂ ਕੱਢੀ। ਹਾਲਾਂਕਿ ਜਿਹੜੇ ਪੁਰਾਣੀ ਭਰਤੀ ਦੇ ਗਈ ਸੀ ਇਹਨਾਂ ਨੇ ਉਹ ਵੀ ਨਹੀਂ ਪੂਰੀ ਕਰੀ। ਫਿਰ ਜਦੋਂ ਕੋਈ ਧਰਨਾ ਲਾਉਣ ਦੀ ਸੋਚਦਾ, ਫਿਰ ਇਹ ਪੁਲਿਸ ਵਾਲੇ ਹੱਬ ਦੱਬ ਕਰਦੇ ਆ ਵੀ ਪ੍ਰਸ਼ਾਸਨ ਹੱਬ ਦੱਬ ਕਰਦਾ ਕਿ ਵੀ ਤੁਸੀਂ ਧਰਨਾ ਕਿਉਂ ਲਾਉਂਦੇ ਹੋ, ਕਿਉਂ ਨਾ ਲਾਈਏ ਬਈ। ਜਦੋਂ ਸਾਨੂੰ ਡੀਸੀ ਮੈਡਮ ਕੋਲੋਂ ਲੈਟਰ ਆ ਗਿਆ ਵੀ ਤੁਹਾਡੀ ਮੀਟਿੰਗ 8 ਤਰੀਕ ਦੀ, ਅਸੀਂ ਸਵੇਰੇ 4 ਵਜੇ ਉੱਠ ਕੇ ਗਏ ਇੱਥੋਂ, ਉੱਥੇ ਜਾ ਕੇ ਕਹਿੰਦੇ ਤੁਹਾਡੀ ਤਾਂ ਕੋਈ ਮੀਟਿੰਗ ਹੀ ਹੈ ਨਹੀਂ, ਸਿੱਖਿਆ ਮੰਤਰੀ ਨਹੀਂ ਆਉਂਦੇ ਅੱਜ ਇੱਥੇ। ਕਮਾਲ ਹੈ ਬਈ। ਹੁਣ ਪ੍ਰਸ਼ਾਸਨ ਝੂਠਾ ਕਿ ਸਿੱਖਿਆ ਮੰਤਰੀ ਝੂਠਾ, ਸਾਨੂੰ ਇਹ ਜਵਾਬ ਦਿੱਤਾ ਜਾਵੇ, ਕੌਣ ਝੂਠਾ ਇੱਥੇ? ਇਹਨਾਂ ਨੇ ਸਰਕਾਰ ਬਣਾਈ ਆਮ ਆਦਮੀ ਦੀ, ਆਮ ਆਦਮੀ ਕਿੱਥੇ? ਉਹ ਸੜਕਾਂ 'ਤੇ ਰੁਲ ਰਿਹਾ, ਧਰਨੇ ਲਾਈ ਜਾਂਦਾ ਵਿਚਾਰਾ, ਉਹ ਕੀ ਕਰੂਗਾ?
ਸੋ ਆਪਾਂ ਸਾਰੇ ਸਮਝਦਾਰ ਆ, ਪੜ੍ਹੇ ਲਿਖੇ, ਆਉਣ ਵਾਲੇ ਸਮੇਂ ਦੇ ਅਧਿਆਪਕ ਆ, ਇੱਕੋ ਹੀ ਬੇਨਤੀ ਕਰਾਂਗੇ ਵੀ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੋ। ਇਹ ਨਾ ਸੋਚੋ ਵੀ 27 ਤੋਂ ਬਾਅਦ ਆਪਣੇ ਇਲੈਕਸ਼ਨ ਨੇ, ਆਪਾਂ ਨੂੰ ਜਾਂਦੇ ਸਰਕਾਰ ਪੋਸਟਾਂ ਦੇ ਕੇ ਜਾਊਗੀ। ਜਿਹੜੀ ਸਰਕਾਰ ਨੇ ਪੁਰਾਣੀਆਂ ਪੋਸਟਾਂ ਦੀ ਭਰਤੀ ਪੂਰੀ ਕਰੋ, ਨਵੀਆਂ ਕਿੱਥੋਂ ਦੇ ਜੂਗੀ? ਘਰੇ ਬੈਠੇ ਰਹਿ ਜਾਓਗੇ, ਅਕੈਡਮੀ 'ਚ ਪੜ੍ਹਦੇ ਰਹਿ ਜਾਓਗੇ। ਅਸੀਂ ਵੀ ਤੁਰੇ ਫਿਰਦੇ ਹਾਂ, ਜੋਬ ਸਾਨੂੰ ਵੀ ਚਾਹੀਦੀ, ਨੌਕਰੀ ਸਾਨੂੰ ਵੀ ਚਾਹੀਦੀ, ਉਹੀ ਨੌਕਰੀ ਤੁਹਾਨੂੰ ਚਾਹੀਦੀ ਹੈ। ਤੁਸੀਂ ਦਿਨ ਰਾਤ ਪੜ੍ਹੋਗੇ। ਹਜੇ ਤਾਂ ਐਂ ਨਹੀਂ ਹੁੰਦਾ ਵੀ ਸਿਲੇਬਸ ਚੇਂਜ ਹੋ ਜਾਏਗਾ ਬਈ, ਆਪਦੀ ਗ੍ਰੈਜੂਏਸ਼ਨ ਆ ਗਈ ਤਾਂ ਸਿਲੇਬਸ ਚੇਂਜ ਹੋਊਗਾ, ਫਿਰ ਤੁਹਾਡਾ ਪੜ੍ਹਨਾ ਜਿਹੜਾ ਪੁਰਾਣਾ ਪੜ੍ਹਿਆ ਸਾਰਾ ਵਿਅਰਥ ਜਾਊਗਾ। ਇਹ ਸਰਕਾਰ ਤੋਂ ਕੋਈ ਉਮੀਦ ਨਹੀਂ ਰੱਖ ਸਕਦੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਿਵੇਂ ਆਪਾਂ ਨੂੰ ਇਹ ਖੱਜਲ ਖੁਆਰ ਕਰ ਰਹੇ ਆ, ਅਸੀਂ ਅੱਕ ਕੇ ਧਰਨਾ ਲਾ ਰਹੇ ਹਾਂ, ਸਾਡਾ ਕੋਈ ਜੀਅ ਨਹੀਂ ਕਰਦਾ ਧੁੱਪੇ। ਉਸ ਦਿਨ ਸਾਡਾ ਜਿਵੇਂ 27 ਨੂੰ ਸੀਗਾ ਰੋਸ ਪ੍ਰਦਰਸ਼ਨ, ਇੰਨੀ ਗਰਮੀ, ਸੜਕ ਤੇ ਬੈਠੇ ਧੁੱਪੇ, ਸਾਡੀਆਂ ਦੋ ਗਰਲਸ ਜਿਹੜੀਆਂ ਸਾਡੀ ਯੂਨੀਅਨ ਦੇ ਵਿੱਚ ਕੰਮ ਕਰ ਰਹੀਆਂ ਸੀ, ਵਿਚਾਰੀਆਂ ਬੇਹੋਸ਼ ਹੋ ਕੇ ਡਿੱਗ ਪਈਆਂ ਉੱਥੇ। ਸਰਕਾਰ ਇਹੀ ਚਾਹੁੰਦੀ ਵੀ ਸੜਕ ਤੇ ਰੁਲਦੇ ਰਹੀਏ ਅਸੀਂ। ਸੋ ਸਾਰੇ ਇਕੱਠੇ ਹੋ ਕੇ ਆਪਾਂ ਸਰਕਾਰ ਦੇ ਥੋੜ੍ਹਾ ਸੁੱਤੀ ਸਰਕਾਰ ਨੂੰ ਜਗਾਈਏ। ਸਿੱਖਿਆ ਮੰਤਰੀ ਕੋਲ ਟਾਈਮ ਨਹੀਂ ਬਾਈ, ਕਹੇ ਸਿੱਖਿਆ ਮੰਤਰੀ ਬਣਾਇਆ, ਆਪਾਂ ਤਾਂ ਪਹਿਲੀ ਵਾਰ ਦੇਖਿਆ ਹੈ ਸਿੱਖਿਆ ਮੰਤਰੀ ਆਈ ਸਰਕਾਰ ਜਿਨ੍ਹਾਂ ਕੋਲ ਮਿਲਣ ਦਾ ਟਾਈਮ ਹੀ ਹੈ ਨਹੀਂ। ਸੋ ਸਾਰੇ ਬਾਈ ਆਪਾਂ 24 ਤਰੀਕ ਨੂੰ ਤਿਆਰ ਰਹੀਏ ਡਟ ਕੇ, ਤੇ ਸਾਰੇ ਜਣੇ ਜਿੰਨੇ ਵੀ ਆਪਣੇ 20-25 ਹਜ਼ਾਰ ਕੇਡਰ ਬੈਠਾ ਸਾਰਾ ਬਾਹਰ ਆਵੇ, ਆਪਾਂ ਧਰਨਾ ਲਾਈਏ ਤੇ ਆਪਾਂ ਧਰਨੇ ਤੋਂ ਉਦੋਂ ਉੱਠਾਂਗੇ ਜਦੋਂ ਆਪਾਂ ਨੋਟੀਫਿਕੇਸ਼ਨ ਮਿਲੂਗਾ। ਓਨਾ ਚਿਰ ਸਰਕਾਰ ਕੋਈ ਨਾ ਆਸ ਰੱਖੇ। ਪ੍ਰਸ਼ਾਸਨ ਨੂੰ ਵੀ ਸਿੱਧਾ ਇਹ ਕਹਿੰਦੇ ਆ ਵੀ ਸਾਥੋਂ ਕੋਈ ਆਸ ਨਾ ਰੱਖੇ ਵੀ ਅਸੀਂ ਉੱਠ ਖੜਾਂਗੇ। ਸਾਨੂੰ ਕੁੱਟ ਦਿਓ, ਮਾਰ ਦਿਓ, ਅਸੀਂ ਤਾਂ ਕਹਿੰਦੇ ਤੇ ਗੋਲੀ ਮਾਰ ਦਿਓ ਵੀ, ਹੋਰ ਕਿਉਂ, ਅਸੀਂ ਤਾਂ ਅੱਕੇ ਪਏ ਆ, ਸੜਕਾਂ ਤੇ ਵੀ ਰੁਲੀ ਜਾਂਦੇ ਆ। ਐਂ ਤਾਂ ਹੋਊਗਾ ਵੀ ਚੱਲ ਸਰਕਾਰ ਨੌਕਰੀ ਦਿੰਦੀ, ਬੰਦੇ ਮਾਰੀ ਜਾਂਦੇ, ਚਲਾਈ ਹੋ ਜਾਊਗਾ, ਹੋਰ ਨਹੀਂ ਤਾਂ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆਪਾਂ ਜਿਹੜਾ 24 ਤਰੀਕ ਨੂੰ ਵੱਧ ਤੋਂ ਸਹਿਯੋਗ ਦਈਏ। ਤੇ ਦੂਸਰੀ ਗੱਲ ਵੀ ਆਪਣੀ ਸਭ ਤੋਂ ਮੇਨ ਗੱਲ ਆ ਫੰਡ ਦੀ। ਕੋਈ ਵੀ ਯੂਨੀਅਨ ਆਪਾਂ ਸਵੇਰੇ ਘਰੋਂ ਚੱਲਦੇ ਹਾਂ, ਕਿਤੇ ਵੀ ਜਾਣਾ, ਜੇ ਆਪਾਂ ਸ਼ਹਿਰ ਵੀ ਜਾਣਾ ਤਾਂ ਮੋਟਰਸਾਈਕਲ ਜਾਂ ਕਾਰ ਬੱਸ ਤੇ ਪੈਟਰੋਲ ਪਵਾਵਾਂਗੇ, ਫੇਰ ਹੀ ਜਾਵਾਂਗੇ। ਸੋ ਖਰਚ ਤਾਂ ਨਿੱਕੀ ਨਿੱਕੀ ਚੀਜ਼ ਦਾ ਹੁੰਦਾ, ਤਾਂ ਆਪਾਂ ਤਾਂ ਫਿਰ ਵੀ ਪੱਕਾ ਧਰਨਾ ਲਾਉਣ ਜਾ ਰਹੇ ਹਾਂ। ਇਹਨਾਂ ਸਰਕਾਰ ਦਾ ਆਪਾਂ ਨੂੰ ਕੋਈ ਉਮੀਦ ਨਹੀਂ ਵੀ 10 ਦਿਨ ਨੋਟੀਫਿਕੇਸ਼ਨ ਦੇਵੇ, ਮਹੀਨਾ ਨੋਟੀਫਿਕੇਸ਼ਨ ਨਾ ਦੇਵੇ, ਸਾਲ ਨੋਟੀਫਿਕੇਸ਼ਨ ਨਾ ਦੇਵੇ, ਆਪਾਂ ਉੱਥੇ ਹੀ ਬੈਠੇ ਰਹਿਣਾ। ਸੋ ਲੰਗਰ ਪਾਣੀ ਦਾ ਖਰਚਾ, ਹੋਰ ਬਹੁਤ ਖਰਚੇ ਹੁੰਦੇ ਆ ਵੀ ਉੱਥੇ। ਸੋ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਅੱਧੇ ਦਿਨ 'ਚ ਤੁਹਾਨੂੰ ਸਾਰਿਆਂ ਨੂੰ ਗਰੁੱਪਾਂ ਦੇ ਵਿੱਚ ਜਿਹੜਾ QR code ਆਪਣਾ ਯੂਨੀਅਨ ਦੇ ਖਾਤੇ ਸ਼ੇਅਰ ਕਰਤਾ ਜਾਵੇਗਾ, ਵੱਧ ਤੋਂ ਵੱਧ ਫੰਡ ਦੀ ਸਹਾਇਤਾ ਜ਼ਰੂਰ ਕਰਨੀ ਬਈ। ਔਰ ਜਿਹੜੇ ਕੋਈ ਸਾਥੀ ਤੁਹਾਡੇ ਗਰੁੱਪ ਦੇ ਵਿੱਚ, ਅਫੀਸ਼ੀਅਲ ਗਰੁੱਪ ਦੇ ਵਿੱਚ ਐਡ ਨਹੀਂ ਹੈਗੇ ਆਪਣੇ ਈਟੀਟੀ ਯੂਨੀਅਨ ਦੇ ਵਿੱਚ, ਉਹਨਾਂ ਨੂੰ ਆਹ ਸਾਹਮਣੇ ਨੰਬਰ ਆਪਣੇ ਸੁਨੀਲ ਜੀ ਦਾ, ਇਹਨਾਂ ਨੂੰ ਮੈਸੇਜ ਕਰ ਦਿਓ, 890 720 0022, ਇਹ ਨੰਬਰ ਸੁਨੀਲ ਜੀ ਦਾ। ਜਿਹੜੇ ਵੀ ਇਸ ਗਰੁੱਪ ਦੇ ਵਿੱਚ ਆਪਣੇ 'ਚ ਐਡ ਨਹੀਂ ਹੈਗੇ, ਉਹ ਸਾਰੇ ਆਪਣੇ ਗਰੁੱਪ ਦੇ ਵਿੱਚ ਐਡ ਹੋ, ਤਾਂ ਕਿ ਜਿਹੜੀ ਸਾਰੀ ਰਣਨੀਤੀ ਆਪਣੀ ਚੱਲ ਰਹੀ ਹੈ ਸਾਰਿਆਂ ਨੂੰ ਸਪਸ਼ਟ ਹੋਵੇ, ਸਾਰਿਆਂ ਕੋਲ ਗੱਲ ਪਹੁੰਚੇ। ਸੋ ਫੰਡ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਜੀ, ਤੇ ਸਾਡਾ ਯੂਨੀਅਨ ਦੇ ਵਿੱਚ ਧਰਨੇ ਲਈ ਸਿਰਫ ਇੱਕ ਦਿਨ ਕੱਢੋ ਜੀ। ਅਸੀਂ ਦੋ ਦੋ ਮਹੀਨੇ ਤੋਂ ਤੁਰੇ ਫਿਰਦੇ ਹਾਂ, ਸਾਨੂੰ ਵੀ ਉਹੀ ਨੌਕਰੀ ਲੈਣੀ, ਤੁਸੀਂ ਵੀ ਉਹੀ ਨੌਕਰੀ ਲੈਣੀ ਹੈ। ਸੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ ਤਾਂ ਵੀ ਸਾਡੇ ਨਾਲ ਆ ਕੇ ਕੰਮ ਕਰੋ, ਕੰਮ ਨਹੀਂ ਕਰਨਾ ਸਾਨੂੰ ਇੱਕ ਜਾਂ ਦੋ ਦਿਨ ਤਾਂ ਦਿਓ ਯਾਰ। ਅਸੀਂ ਵੀ ਨਿਰਾਸ਼ ਹੋ ਕੇ ਬਹਿ ਜਾਵਾਂਗੇ, ਪਰ ਤੁਹਾਡੇ ਲਈ ਕੌਣ ਲੜੂਗਾ, ਘਰੇ ਬੈਠੇ ਰਹਿ ਜਾਓਗੇ। ਸੋ ਹੱਥ ਜੋੜ ਕੇ ਅਪੀਲ ਹੈ ਵੀ ਸਾਰੇ ਜਣੇ ਸਾਥ ਦਿਓ ਵੀ ਆਪਣਾ 24 ਤਰੀਕ ਨੂੰ ਧਰਨੇ ਤੇ, ਤੇ ਵੱਧ ਤੋਂ ਵੱਧ ਫੰਡ ਦਾ ਸਹਿਯੋਗ ਜ਼ਰੂਰ ਕਰਨਾ। ਧੰਨਵਾਦ ਜੀ। ਇਹ ਤੋਂ ਬਾਅਦ ਆਪਣੇ ਅਬੋਹਰ ਤੋਂ ਜਿਹੜੇ ਆਪਾਂ ਅੱਜ ਬਾਈ ਜੀ ਪ੍ਰਧਾਨ ਲਾਇਆ, ਉਹ ਗੱਲ ਕਰਨਗੇ ਤੁਹਾਡੇ ਨਾਲ।
ਸਤਿਕਾਰਯੋਗ ਈਟੀਟੀ ਟੈਟ ਪਾਸ ਮੇਰੇ ਸਾਥੀਓ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਆਪਣਾ ਸੰਗਰੂਰ ਵਿਖੇ 24 ਮਾਰਚ ਨੂੰ ਪੱਕਾ ਧਰਨਾ ਰੱਖਿਆ ਗਿਆ ਹੈ, ਜਿਸ ਦੇ ਸੰਬੰਧੀ ਅੱਜ ਅਬੋਹਰ ਬਲਾਕ ਵਿੱਚ ਮੀਟਿੰਗ ਸੀ। ਬਹੁਤ ਸਾਰੇ ਨਵੇਂ ਸਾਥੀ ਵੀ ਸਾਡੇ ਨਾਲ ਜੁੜ ਰਹੇ ਆ ਤੇ ਮੇਰੀ ਸਾਰੇ ਕੈਡਰ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਅੱਗੇ ਆਓ ਤੇ ਯੂਨੀਅਨ ਦੀ ਸਪੋਰਟ ਕਰੋ, ਕਿਉਂਕਿ ਆਪਣੀ ਮੰਗ, ਜਿਵੇਂ ਕਿ ਤੁਹਾਨੂੰ ਪਤਾ ਹੈ, 9000 ਪੋਸਟਾਂ ਦੀ ਹੈ ਤੇ ਆਪਾਂ ਨੂੰ ਇਕੱਠ ਵੀ ਬਹੁਤ ਕਰਨਾ ਪਏਗਾ। ਇਸ ਲਈ ਸਾਰੇ ਮੇਰੇ ਸਾਥੀਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਘਰੋਂ ਨਿਕਲੋ ਅਤੇ ਯੂਨੀਅਨ ਦਾ ਸਾਥ ਦਿਓ। ਆਪਣਾ 24 ਤਰੀਕ ਨੂੰ ਸੰਗਰੂਰ ਧਰਨਾ ਹੈ, ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰੋ ਤਾਂ ਕਿ ਆਪਣੀ ਯੂਨੀਅਨ ਦਾ ਵੀ ਹੌਸਲਾ ਬਣ ਸਕੇ। ਤੇ ਆਪਾਂ ਧਰਨੇ ਲਈ ਬਹੁਤ ਫੰਡ ਦੀ ਵੀ ਲੋੜ ਹੈ ਤੇ ਆਪਣੇ ਗਰੁੱਪ ਵਿੱਚ QR code ਤੇ ਅਕਾਊਂਟ ਨੰਬਰ ਸ਼ੇਅਰ ਕੀਤਾ ਜਾਵੇਗਾ, ਜਿਸ ਤੇ ਜਿੰਨਾ ਵੀ ਸਾਥੀ, ਜਿੰਨਾ ਵੀ ਹੋ ਸਕਦਾ ਤੁਹਾਡੇ ਕੋਲ ਫੰਡ ਪਾਇਆ ਜਾਵੇ ਅਤੇ ਯੂਨੀਅਨ ਦਾ ਸਾਥ ਦਿੱਤਾ ਜਾਵੇ। ਇੱਕ ਵਾਰੀ ਫਿਰ ਤੋਂ ਅਪੀਲ ਕੀਤੀ ਜਾਂਦੀ ਹੈ ਕਿ ਧਰਨੇ ਵਿੱਚ ਵੱਧ ਤੋਂ ਵੱਧ ਪਹੁੰਚੋ। ਧੰਨਵਾਦ।
ਹਾਂ, ਸਤਿਕਾਰਯੋਗ ਸਾਥੀਓ, ਜਿੱਦਾਂ ਆਪਾਂ ਇਹ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇਖ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਸਿੱਖਿਆ ਕ੍ਰਾਂਤੀ ਕਿੱਥੇ ਰਹਿ ਗਈ। ਉਹ ਜਿਹੜੀ ਸਿੱਖਿਆ ਕ੍ਰਾਂਤੀ ਆ, ਲੱਗਦਾ ਇਹਨਾਂ ਜੇਬ 'ਚ ਹੀ ਰਹਿ ਗਈ, ਕਿਉਂਕਿ ਜਿਹੜੇ ਸਕੂਲਾਂ ਦੇ ਵਿੱਚ ਵਿਕਾਸ ਹੋ ਰਿਹਾ, ਪਹਿਲਾਂ ਵਾਲੀ ਕੰਧਾਂ ਨੂੰ ਹੁਣ ਪਲਸਤਰ ਪੱਟ ਦਿੱਤਾ ਜਾਂਦਾ, ਉਹਨੂੰ ਦੁਬਾਰਾ ਕਰ ਦਿੱਤਾ ਜਾਂਦਾ, ਉਹ ਹੈ ਸਿੱਖਿਆ ਕ੍ਰਾਂਤੀ। ਕਿਉਂਕਿ ਦੇਖੋ, ਇਹਨਾਂ ਨੇ ਸਕੂਲਾਂ ਦੇ ਵਿੱਚ ਕੀ ਵਿਕਾਸ ਕੀਤਾ? ਆਪਾਂ ਨੂੰ ਤਾਂ ਕੋਈ ਦੇਖਣ ਨੂੰ ਵਿਕਾਸ ਨਹੀਂ ਮਿਲਿਆ। ਜਿਹੜੇ ਟੀਚਰ ਨੇ, ਨਾਟ ਟੀਚਰ, ਉਹ ਵੀ ਅੱਜ ਸੜਕਾਂ ਤੇ ਰੁਲ ਰਹੇ ਨੇ, ਉਹਨਾਂ ਨੂੰ ਵੀ ਡਾਂਗਾਂ ਮਾਰ ਰਹੇ ਨੇ। ਰਹੀ ਗੱਲ ਆਪਣੀ, ਲਾਸਟ ਟਾਈਮ ਆਪਾਂ ਸੰਗਰੂਰ ਧਰਨਾ ਰੱਖਿਆ ਸੀ। ਧਰਨੇ ਵਿੱਚ ਕੀ ਦੇਖਿਆ? ਇੰਨੀ ਗਰਮੀ ਸੀ, ਇੱਕ ਉਹਨਾਂ ਵੱਲੋਂ ਇੱਕ ਆਪਣਾ ਵਿਸ਼ਵਾਸ ਦਵਾਇਆ ਕਿ ਤੁਹਾਡੀ ਮੀਟਿੰਗ ਹੈ। ਦੋ ਭੈਣਾਂ ਉੱਥੇ ਬੇਹੋਸ਼ ਹੋ ਗਈਆਂ, ਬਾਅਦ 'ਚ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ। ਸਾਥੀਓ, ਕੀ ਉਹ ਜਿਹੜਾ ਆਪਾਂ ਇੱਕ ਨਾਲ ਵਿਸ਼ਵਾਸ ਕੀਤਾ ਸੀ, ਉਹ ਆਪਣਾ ਵਿਸ਼ਵਾਸ ਬਣਿਆ ਤੇ ਨਹੀਂ ਰਿਹਾ, ਇਹਨਾਂ ਤੋੜਿਆ। ਸਾਥੀਓ, ਜਿਹੜਾ ਹੁਣ ਆਪਣਾ ਕੰਮ ਹੈ ਨਾ, ਹੁਣ ਪੱਕਾ ਧਰਨਾ ਹੈ। ਇਹਦੇ ਲਈ ਆਪਾਂ ਨੂੰ ਓਨਾ ਟਾਈਮ ਬੈਠਣਾ ਪਵੇਗਾ ਜਿੰਨਾ ਟਾਈਮ ਆਪਾਂ ਨੋਟੀਫਿਕੇਸ਼ਨ ਦੇਖਣ ਨੂੰ ਨਹੀਂ ਮਿਲਦਾ। ਕਿਉਂਕਿ ਸਾਥੀਓ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਆਮ ਆਦਮੀ ਸਰਕਾਰ ਨਹੀਂ ਸੀ, ਪਿੱਛੇ ਚੰਨੀ ਸਰਕਾਰ ਸੀ, ਕਾਂਗਰਸ ਦੀ ਸੀ। ਉਸ ਸਮੇਂ ਤੁਸੀਂ ਖੁਦ ਦੇਖਿਆ ਹੋਵੇਗਾ ਅਨਮੋਲ ਗਗਨ ਮਾਨ, ਉਸ ਸਮੇਂ ਉਹ ਖੁਦ ਜਾ ਕੇ ਜਦੋਂ ਟੈਂਕੀ ਆਪਣੇ ਸਾਥੀ ਚੜ੍ਹਦੇ ਸੀ, ਨਾਲ ਬਹਿ ਜਾਂਦੇ ਹੁੰਦੇ ਸੀ, ਜੇ ਕੋਈ ਧਰਨਾ ਲੱਗਦਾ ਸੀ ਉੱਥੇ ਵਿੱਚ ਬੈਠ ਜਾਂਦੇ ਸੀ ਇਹ ਵੀ ਅਸੀਂ ਤੁਹਾਡੀ ਸਿੱਖਿਆ ਵਿੱਚ ਸੁਧਾਰ ਕਰਾਂਗੇ ਜਦੋਂ ਸਾਡੀ ਸਰਕਾਰ ਆ ਗਈ। ਆਪਾਂ ਹੀ ਇਹਨਾਂ ਨੂੰ ਵੋਟਾਂ ਪਾਈਆਂ, ਆਪਾਂ ਹੀ ਚੁਣਿਆ ਤੇ ਆਪਣਾ ਹੀ ਹੁਣ ਇਹ ਕੰਮ ਨਹੀਂ ਕਰ ਰਹੇ। ਸਿੱਖਿਆ ਕ੍ਰਾਂਤੀ ਕਿੱਥੇ ਚੱਲ ਰਹੀ ਹੈ ਇਹਨਾਂ ਦੀ? ਸਿਰਫ ਗੱਲਾਂ 'ਚ। ਸਾਡੇ ਲਈ ਤਾਂ 3.5 ਸਾਲ ਹੋ ਗਏ, ਸਾਡੇ ਲਈ ਤਾਂ ਇੱਕ ਪੋਸਟ ਨਹੀਂ ਕੱਢੀ ਈਟੀਟੀ ਦੀ। ਅਸੀਂ ਕਿਵੇਂ ਕਹਿ ਦਈਏ ਵੀ ਸਿੱਖਿਆ ਕ੍ਰਾਂਤੀ ਹੋਈ ਹੈ? ਸਾਥੀਓ, ਲਾਸਟ ਤੇ ਇਹੀ ਅਪੀਲ ਕਰਦਾ, ਜਿਹੜੀ ਹੁਣ ਸਿੱਖਿਆ ਕ੍ਰਾਂਤੀ ਹੈ ਨਾ, ਸਿੱਖਿਆ ਕ੍ਰਾਂਤੀ ਨੂੰ ਆਪਾਂ ਹੀ ਅੱਗੇ ਲਿਆਉਣਾ, ਕਿਉਂਕਿ ਸਾਥੀਓ ਸਿੱਖਿਆ ਕ੍ਰਾਂਤੀ, ਆਪਾਂ ਵੀ ਟੀਚਰ ਆ, ਆਉਣ ਵਾਲੇ ਭਵਿੱਖ ਦੇ ਟੀਚਰ ਆ ਆਪਾਂ ਸਰਕਾਰੀ ਸਕੂਲਾਂ ਦੇ। ਸਾਥੀਓ, ਜੇ ਆਪਾਂ ਆਉਣ ਟਾਈਮ ਵਿੱਚ ਭਵਿੱਖ ਦੇ ਟੀਚਰ ਬਣਨਾ, ਉਹਦੇ ਲਈ ਆਪਾਂ ਨੂੰ ਸੰਘਰਸ਼ ਕਰਨਾ ਪਵੇਗਾ, ਘਰਾਂ ਤੋਂ ਬਾਹਰ ਆਉਣਾ ਪਵੇਗਾ। ਜਿਹੜਾ ਆਪਾਂ ਪੱਕਾ ਧਰਨਾ ਰੱਖਿਆ, ਜਿਹੜੀ ਇਹ ਤਰੀਕ ਤੁਹਾਨੂੰ ਵਾਰ-ਵਾਰ ਦੱਸੀ ਜਾ ਰਹੀ ਹੈ, 24 ਅਗਸਤ 2025, ਸਾਥੀਓ, ਇਹ ਧਰਨਾ ਹੁਣ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਆਪਣੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਜੇ ਆਪਾਂ ਨੂੰ ਉੱਥੇ ਵਿਸ਼ਵਾਸ ਵੀ ਦਵਾਇਆ ਨਾ, ਤੁਹਾਨੂੰ ਮੀਟਿੰਗ ਦਿੱਤੀ ਜਾਂਦੀ, ਮੀਟਿੰਗ ਦੇ ਚਾਰ ਬੰਦੇ ਜਾਣਗੇ, ਬਾਕੀ ਸਾਰੇ ਉੱਥੇ ਬੈਠੇ ਰਹਿਣਗੇ। ਜੇ ਆਪਣਾ ਪੋਜ਼ਿਟਿਵ ਰਿਜ਼ਲਟ ਮਿਲੇਗਾ ਤਾਂ ਆਪਾਂ ਉੱਥੋਂ ਉੱਠ ਕੇ ਆਵਾਂਗੇ, ਨਹੀਂ ਤਾਂ ਨਹੀਂ ਉੱਠਦੇ। ਹੁਣ ਆਪਾਂ ਨੂੰ ਜਿਹੜਾ ਨੋਟੀਫਿਕੇਸ਼ਨ ਹੈ, ਆਪਣੀ ਇੱਕੋ ਹੀ ਮੰਗ ਹੈ, ਨੋਟੀਫਿਕੇਸ਼ਨ ਲੈ ਕੇ ਉੱਠਣਾ। ਆਪਾਂ ਕੋਈ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਕਰਨਾ, ਕੋਈ ਕਿਸੇ ਨਹੀਂ ਕਰਨਾ, ਜਿੰਨਾ ਟਾਈਮ ਆਪਾਂ ਨੋਟੀਫਿਕੇਸ਼ਨ ਨਹੀਂ ਮਿਲਦਾ। ਉਹ ਲਾਸਟ ਤੇ ਇਹ ਰਿਕੁਐਸਟ ਕਰਾਂਗੇ, ਜਿਹੜੇ ਸਾਥੀ ਘਰਾਂ 'ਚ ਅਜੇ ਵੀ ਬੈਠੇ ਆ, ਵੱਧ ਤੋਂ ਵੱਧ ਜਿਹੜਾ ਪੱਕਾ ਧਰਨਾ ਉੱਥੇ ਜ਼ਰੂਰ ਸਾਥ ਦਿਓ। ਸਾਥੀਓ, ਅਸੀਂ ਵੀ ਤੁਹਾਡੇ ਭੈਣ ਭਰਾ ਵਰਗੇ ਹੈਗੇ ਆ, ਦੋ ਦੋ ਮਹੀਨੇ ਹੋ ਗਏ ਘਰ ਬਾਰ ਛੱਡੇ ਹੋਏ ਆ। ਮਤਲਬ ਜਿਹੜੇ ਵੀ ਖਰਚੇ ਹੁੰਦੇ, ਕੋਈ ਕਦੇ ਕੋਲੋਂ ਪੈਸੇ ਲਾ ਰਹੇ ਆ, ਕਿਉਂਕਿ ਤੁਹਾਨੂੰ ਪਤਾ ਥੋੜੇ ਟਾਈਮ ਪਹਿਲਾਂ ਜਿਹੜਾ ਆਪਣੇ ਵੱਲ ਤੁਹਾਡੇ ਤੋਂ ਫੰਡ ਦਿੱਤਾ ਸੀ, ਪਿੱਛੇ ਧਰਨੇ ਤੇ ਲੱਗ ਗਿਆ। ਅੱਜ ਅਸੀਂ ਕਿਤੇ ਹੋਰ ਜਾ ਰਹੇ ਹਾਂ, ਬਠਿੰਡੇ ਜਾ ਰਹੇ ਹਾਂ ਜਾਂ ਕਿਤੇ ਜਾ ਰਹੇ ਹਾਂ, ਸਾਥੀਓ ਆਪਦੇ ਕੋਲੋਂ ਪੈਸੇ ਲਾ ਰਹੇ ਹਾਂ। ਸਾਥੀਓ, ਫੰਡ ਦੀ ਬਹੁਤ ਲੋੜ ਹੋਏਗੀ ਪੱਕੇ ਧਰਨੇ ਤੇ, ਇੱਕ ਫੰਡ ਦੇ ਰੂਪ ਵਿੱਚ ਜ਼ਰੂਰ ਸਪੋਰਟ ਕਰਿਓ। ਜਿਹੜੇ ਸਾਥੀ ਨਹੀਂ ਜਾ ਸਕਦੇ, ਇਹਨਾਂ ਘਰੇ ਫੈਮਿਲੀ ਪ੍ਰੋਬਲਮ ਹੈ, ਵੱਧ ਤੋਂ ਵੱਧ ਤੁਸੀਂ ਫੰਡ ਪਾਓ, ਕਿਉਂਕਿ ਸਾਥੀਓ ਜਿਹੜਾ ਇਹ ਧਰਨਾ ਨਾ, ਇਹ ਲੌਂਗ ਟਾਈਮ ਵੀ ਚੱਲ ਸਕਦੇ ਨੇ, ਕੋਈ ਪਤਾ ਨਹੀਂ 2 ਦਿਨ ਚੱਲੇ, ਮਹੀਨਾ ਚੱਲੇ ਜਾਂ 2 ਮਹੀਨੇ ਚੱਲੇ। ਪੱਕੇ ਧਰਨੇ ਦਾ ਮਤਲਬ ਇਹੀ ਹੁੰਦਾ, ਜਦੋਂ ਤੱਕ ਹੱਲ ਨਾ ਹੋਵੇ ਉਦੋਂ ਤੱਕ ਬੈਠਣਾ ਪੈਂਦਾ। ਪਿੱਛੇ ਤੁਸੀਂ ਕਿਸਾਨੀ ਅੰਦੋਲਨ ਦੇਖਿਆ, ਉਹ ਤੋਂ ਥੋੜੀ ਸਿੱਖਿਆ ਲੈ ਲਓ। ਆਪਦੇ ਹੱਕਾਂ ਨੂੰ ਲੜਨ ਲਈ ਆਪਾਂ ਨੂੰ ਅੱਗੇ ਆਉਣਾ ਚਾਹੀਦਾ। ਜੇ ਆਪਾਂ ਉਦੋਂ ਸੰਘਰਸ਼ ਨਾ ਕਰਦੇ, ਮੈਂ ਵੀ ਕਿਸਾਨ ਦਾ ਪੁੱਤਰ ਹਾਂ, ਆਖਰ ਆਪਾਂ ਡਿਗਰੀਆਂ ਕੀਤੀਆਂ ਨੇ, ਲੱਖਾਂ ਰੁਪਈਆ ਲਾਏ ਨੇ, ਆਪਣੇ ਮਾਂ ਪਿਓ ਨੇ ਦਿਹਾੜੀਆਂ ਕਰਕੇ ਆਪਣੇ ਤੇ ਰੁਪਈਏ ਲਾਏ ਨੇ, ਤੇ ਹੁਣ ਉਹ ਲੱਖਾਂ ਰੁਪਈਏ ਡਿਗਰੀਆਂ ਜਿਹੜੀਆਂ ਆਪਣੇ ਕੋਲ ਪਈਆਂ ਨੇ, ਉਹ ਕਿਹੜੇ ਕੰਮ ਦੀਆਂ ਨੇ? ਕਿ ਆਪਾਂ ਮੈਂ ਘਰੇ ਰੱਖਣਾ? ਆਪਦੇ ਮਾਂ ਪਿਓ ਦੇ ਜੇ ਤੁਸੀਂ ਸੁਪਨੇ ਪੂਰੇ ਕਰਨੇ ਆ ਨਾ, ਤਾਂ ਤੁਹਾਨੂੰ ਘਰਾਂ ਤੋਂ ਬਾਹਰ ਆਉਣਾ ਪਵੇਗਾ। ਜੇ ਭਵਿੱਖ ਦੇ ਟੀਚਰ ਬਣਨਾ, ਤੁਹਾਨੂੰ ਘਰਾਂ ਤੋਂ ਬਾਹਰ ਆਉਣਾ ਪਵੇਗਾ। ਸਾਥੀਓ, ਲਾਸਟ ਤੇ ਇਹੀ ਬੇਨਤੀ ਕਰਾਂਗਾ, ਮੇਰੇ ਭੈਣ ਭਰਾਓ, ਵੀ ਜਿੰਨੇ ਵੀ ਤੁਸੀਂ ਹੈਗੇ ਹੋ, ਸਾਰੇ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਸਾਥੀਓ ਤੁਹਾਡੇ ਸਾਥ ਨਾਲ ਹੀ ਆਪਾਂ ਜਿਹੜਾ 9000 ਪੋਸਟਾਂ ਮੰਗ ਕੀਤੀ ਹੈ, ਉਹ ਤਾਂ ਹੀ ਆਪਾਂ ਨੂੰ ਮਿਲਣਗੀਆਂ। ਬਾਕੀ ਸਾਥੀਓ, ਧੰਨਵਾਦ ਜੀ।